Surrey ਸ਼ਹਿਰ ਦੇ ਵੱਲੋਂ ਆਯੋਜਿਤ ਬਜ਼ੁਰਗਾਂ ਦਾ ਹਫ਼ਤਾ ਯਾਨੀ ਸੀਨੀਅਰਸ ਵੀਕ 1 ਤੋਂ 7 ਜੂਨ 2025 ਤੱਕ ਜਿਹੜਾ ਰੌਣਕਮਈ ਸਮਾਗਮ ਸਫਲਤਾਪੂਰਵਕ ਜਿਹੜੇ ਨੇ ਉਹ ਸਮਾਪਤ ਹੋ ਗਏ। ਹਫ਼ਤਾ ਭਰ ਚੱਲੇ ਇਹਨਾਂ ਸਮਾਗਮਾਂ ਦੇ ਵਿੱਚ ਸ਼ਹਿਰ ਭਰ ਦੇ ਵਿੱਚ ਕਈ ਤਰ੍ਹਾਂ ਦੀਆਂ ਜਿਹੜੀਆਂ ਨੇ ਉਹ ਮੁਫਤ ਸਰਗਰਮੀਆਂ ਅਤੇ ਪ੍ਰੋਗਰਾਮ ਉਲੀਕੇ ਗਏ ਸਨ, ਜਿਨ੍ਹਾਂ ਦੇ ਨਾਲ ਬਜ਼ੁਰਗਾਂ ਨੂੰ ਚੁਸਤ ਫੁਰਤ ਰਹਿਣ, ਕੁਝ ਨਵਾਂ ਸਿੱਖਣ ਤੇ ਭਾਈਚਾਰੇ ਵਿੱਚ ਹੋਰਨਾਂ ਲੋਕਾਂ ਦੇ ਨਾਲ ਮੇਲ ਮਿਲਾਪ ਵਧਾਉਣ ਦੇ ਲਈ ਇਕੱਠੇ ਕੀਤਾ ਗਿਆ। ਮੇਅਰ ਬ੍ਰੈਂਡਾ ਲੌਕ ਨੇ ਕਿਹਾ, ਸਾਡਾ ਭਾਈਚਾਰਾ ਉਦੋਂ ਵੱਧਦਾ ਫੁੱਲਦਾ ਹੈ ਜਦੋਂ ਹਰ ਕਿਸੇ ਨੂੰ ਸਰਗਰਮ, ਕਾਰਜਸ਼ੀਲ ਅਤੇ ਸੰਪਰਕ ਦੇ ਵਿੱਚ ਰਹਿਣ ਦਾ ਮੌਕਾ ਮਿਲਦਾ ਹੈ। ਬਜ਼ੁਰਗਾਂ ਦਾ ਹਫ਼ਤਾ 55 ਪਲੱਸ ਸਾਲ ਦੀ ਉਮਰ ਤੋਂ ਵਸਨੀਕਾਂ ਦੇ ਲਈ ਨਵੀਆਂ ਖੇਡਾਂ ਅਜ਼ਮਾਉਣ, ਦੋਸਤੀਆਂ ਬਣਾਉਣ ਅਤੇ ਰਿਸ਼ਟ-ਪੁਸ਼ਟ ਜੀਵਨ ਸ਼ੈਲੀ ਜਿਹੜੀ ਹੈ ਉਸ ਨੂੰ ਅਪਣਾਉਣ ਦਾ ਵਧੀਆ ਮੌਕਾ ਦੇ ਰਿਹਾ ਹੈ। ਉਹਨਾਂ ਨੇ ਕਿਹਾ ਕਿ ਅਸੀਂ ਅਤਿਅੰਤ ਖੁਸ਼ੀ ਹਾਂ ਕਿ ਅਸੀਂ ਆਪਣੇ ਭਾਈਚਾਰੇ ਨੂੰ ਜਸ਼ਨ ਦੇ ਇਸ ਕਾਮਯਾਬ ਹਫ਼ਤੇ ਰਾਹੀਂ ਸਹਾਰਾ ਦੇ ਸਕਣ ਦੇ ਯੋਗ ਹੋਏ ਹਾਂ ਤੇ ਹਫ਼ਤੇ ਦੌਰਾਨ ਭਾਗ ਲੈਣ ਵਾਲਿਆਂ ਨੂੰ ਟ੍ਰਾਇ ਇਟ ਪਾਸਪੋਰਟ ਲੈਣ ਦੇ ਲਈ ਉਤਸ਼ਾਹਿਤ ਕੀਤਾ ਗਿਆ ਸੀ, ਜਿਸ ਤੇ ਹਰ ਗਤੀਵਿਧੀ ਦੇ ਵਿੱਚ ਭਾਗ ਲੈਣ ਦੇ ਉਪਰੰਤ ਜਿਹੜੀ ਹੈ ਉਹ ਸਟੈਂਪ ਲਾਈ ਜਾਂਦੀ ਸੀ। ਇਸ ਰਾਹੀਂ ਉਹਨਾਂ ਨੂੰ ਇੱਕ ਸਾਲਾਨਾ ਰੀਕ੍ਰੀਏਸ਼ਨ ਪਾਸ ਜਿੱਤਣ ਦਾ ਮੌਕਾ ਮਿਲਦਾ ਸੀ ਤੇ ਮੁਫਤ ਗਤੀਵਿਧੀਆਂ ਦੇ ਵਿੱਚ ਜਿਹੜਾ ਉਹ ਪਾਵਰ ਵਾਕਿੰਗ, ਬੈਡਮਿੰਟਨ ਅਤੇ ਹੋਰ ਬਹੁਤ ਕੁਝ ਸ਼ਾਮਿਲ ਸੀ। ਹਰੇਕ ਗਤੀਵਿਧੀ ਨੂੰ ਜਿਹੜਾ ਇਸੇ ਤਰ੍ਹਾਂ ਤਿਆਰ ਕੀਤਾ ਗਿਆ ਸੀ ਕਿ ਉਹ ਬਜ਼ੁਰਗਾਂ ਨੂੰ ਜਿਹੜਾ ਦਰਪੇਸ਼ ਰੁਕਾਵਟਾਂ ਨੂੰ ਦੂਰ ਕਰੇ ਅਤੇ ਸਿਹਤਮੰਦ ਰਹਿਣ ਦੇ ਨਾਲ-ਨਾਲ ਮੌਜ ਮਸਤੀ ਕਰਨ ਦੇ ਜਿਹੜੇ ਨੇ ਉਹ ਨਵੇਂ ਤਰੀਕਿਆਂ ਦੀ ਪੜਚੋਲ ਕਰਨ ਦੇ ਲਈ ਉਹਨਾਂ ਨੂੰ ਉਤਸ਼ਾਹਿਤ ਕਰੇ। 7 ਜੂਨ ਨੂੰ ਹੋਏ ਜਿਹੜਾ ਹੈਲਥ ਐਂਡ ਵੈਲਨੈਸ ਫੋਰਮ ਜਿਹੜਾ ਹੈ, ਹੈਲਥ ਐਂਡ ਵੈਲਨੈਸ ਫੋਰਮ ਦੇ ਜਸ਼ਨ ਸਿਖਰ ਤੇ ਸਨ, ਜਿਸ ਦੇ ਵਿੱਚ ਪੇਸ਼ਕਾਰੀਆਂ, ਪ੍ਰਦਰਸ਼ਨਾਂ, ਟਰਾਈ ਇਟਾਂ, ਸੈਂਪਲਰ ਜਿਹੜੀਆਂ ਨੇ ਉਹ ਗਤੀਵਿਧੀਆਂ ਅਤੇ ਭਾਈਚਾਰੇ ਦੇ ਉਮਰ ਅਨੁਕੂਲ ਸਰਗਰਮੀ ਵਾਲੇ ਬੂਥਾਂ ਦੇ ਵਿੱਚ ਰੁਝੇਵੇਂ ਭਰੇ ਦਿਨ ਦੇ ਵਿੱਚ ਹਾਜ਼ਰ ਹੋਏ 127 ਲੋਕਾਂ ਦਾ ਸਵਾਗਤ ਕੀਤਾ ਗਿਆ, ਜਿਸ ਦੇ ਵਿੱਚ ਕਈ ਵਿਸ਼ਿਆਂ ਦੇ ਉੱਤੇ ਮਾਹਰਾਂ ਦੇ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ, ਜਿਵੇਂ ਕਿ ਸਮਾਜਿਕ ਤੌਰ ਦੇ ਉੱਤੇ ਜੁੜੇ ਰਹਿਣਾ, ਬਜ਼ੁਰਗਾਂ ਸੰਬੰਧੀ ਕਾਨੂੰਨ, ਕਮਿਊਨਿਟੀ ਦੀ ਸੁਰੱਖਿਆ, ਵਰਚੁਅਲ ਜਿਹੜੀ ਹੈ ਉਹ ਸਿਹਤ ਸੰਭਾਲ ਟੈਕਨੋਲੋਜੀ ਤੇ ਪਹੁੰਚਯੋਗਤਾ ਤੇ ਕੰਪਿਊਟਰ ਬਾਰੇ ਆਮ ਮਿੱਥ ਆਦਿ। ਇਸ ਸਮਾਗਮ ਦੇ ਵਿੱਚ 28 ਤੋਂ ਵੱਧ ਸਰੋਤ ਬੂਥ ਦਰਵਾਜ਼ੇ ਤੇ ਮਿਲਣ ਵਾਲੇ ਇਨਾਮ ਅਤੇ ਸੈਂਪਲਰ ਗਤੀਵਿਧੀਆਂ ਵੀ ਸ਼ਾਮਿਲ ਸਨ, ਜਿਨ੍ਹਾਂ ਸਦਕਾ ਇਸ ਹਫ਼ਤੇ ਦਾ ਅੰਤ ਰੌਣਕਮਈ ਅਤੇ ਜਾਣਕਾਰੀ ਭਰਪੂਰ ਹੋ ਨਿਬੜਿਆ। Surrey ਦੀ ਉਮਰ ਅਨੁਕੂਲ ਜਿਹੜੀ ਹੈ ਰਣਨੀਤੀ ਉਹਨਾਂ ਨੂੰ ਉਪਰਾਲਿਆਂ ਨੂੰ ਤਰਜੀਹ ਦਿੰਦੀ ਹੈ ਜਿਹੜੇ ਬਜ਼ੁਰਗਾਂ ਦਾ ਸਮਰਥਨ ਕਰਦੇ ਨੇ ਤੇ ਉਹਨਾਂ ਨੂੰ ਆਹਰੇ ਲਾਈ ਰੱਖਦੇ ਨੇ ਅਤੇ ਉਹਨਾਂ ਦੀ ਸਿਹਤ ਅਤੇ ਤੰਦਰੁਸਤੀ ਨੂੰ ਯਕੀਨੀ ਬਣਾਉਂਦੇ ਨੇ। ਇਹ ਹਰ ਉਮਰ ਦੇ ਲਈ ਇੱਕ ਆਨੰਦਮਈ ਸਮੂਹਿਕ ਭਾਈਚਾਰੇ ਨੂੰ ਉਤਸ਼ਾਹਿਤ ਕਰਨ ਦੇ ਲਈ ਜਿਹੜੀ ਹੈ ਉਹ ਇੱਕ ਸਿਟੀ ਦੀ ਵਚਨਬੱਧਤਾ ਨੂੰ ਵੀ ਦਰਸਾਉਂਦਾ ਹੈ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।